Pakistan ਵਿੱਚ ਫਸੇ Dry Fruit ਦੇ ਟਰੱਕ ਭਾਰਤ ਆਉਣੇ ਸ਼ੁਰੂ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪਹਿਲਗਾਮ ਹਮਲੇ ਤੋਂ ਬਾਅਦ ਜਿੱਥੇ ਭਾਰਤ ਅਤੇ ਅਫ਼ਗ਼ਾਨਿਸਤਾਨ ਦੇ ਵਿੱਚ ਹੋ ਰਿਹਾ Dry Fruit ਦਾ ਵਪਾਰ ਬੰਦ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਕੁਝ ਟਰੱਕਾਂ ਦੀ ਗੱਲ ਕੀਤੀ ਜਾਵੇ ਤਾਂ Pakistan ਦੇ ਰਸਤੇ ਜਿਸ ਦੇ ਰਾਹੀਂ Dry Fruit ਜਿਹੜਾ ਸੀ ਭਾਰਤ ਦੇ ਵਿੱਚ ਆਂਦਾ ਸੀ, ਉਹ ਫਸ ਗਏ ਸਨ। Pakistan ਦੇ ਵਿੱਚ ਟਰੱਕ ਫਸ ਗਏ ਸਨ, ਜੋ ਹੁਣ ਦੁਬਾਰਾ ਵਾਪਸ ਭਾਰਤ ਭੇਜੇ ਜਾ ਰਹੇ ਹਨ। ਜੀ ਹਾਂ, ਦੱਸ ਦਈਏ ਕਿ ਪਹਿਲਗਾਮ ਹਮਲੇ ਤੋਂ ਬਾਅਦ ਜਿਸ ਤਰ੍ਹਾਂ ਮਾਹੌਲ ਤਣਾਅਪੂਰਨ ਬਣਿਆ ਰਿਹਾ, ਜਿਸ ਤੋਂ ਬਾਅਦ ਯੁੱਧ ਲੱਗ ਜਾਂਦਾ ਹੈ ਔਰ ਉਸ ਤੋਂ ਬਾਅਦ ਸੀਜ਼ ਫਾਇਰ ਜਿਹੜਾ ਹੈ ਹੋ ਜਾਂਦਾ ਹੈ, ਤਾਂ ਹੁਣ ਇੱਕ ਵਾਰ ਫਿਰ ਜਿਹੜੀ ਸਥਿਤੀ ਹੈ ਉਹ ਸਾਫ਼ ਹੁੰਦੀ ਦਿਖਾਈ ਦੇ ਰਹੀ ਹੈ, ਮਾਹੌਲ ਜਿਹੜਾ ਹੈ ਸ਼ਾਂਤਮਈ ਹੁੰਦਾ ਦਿਖਾਈ ਦੇ ਰਿਹਾ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਆਈਸੀਪੀ ਤੋਂ, ਜਿੱਥੋਂ ਤੁਸੀਂ ਦੇਖ ਸਕਦੇ ਹੋ ਕਿ ਇੰਟੀਗ੍ਰੇਟਿਡ ਚੈੱਕ ਪੋਸਟ ਦੇ ਰਾਹੀਂ ਟਰੱਕ ਜਿਹੜੇ ਨੇ ਉੱਥੇ ਭੇਜੇ ਜਾ ਰਹੇ ਨੇ ਤੇ ਵਾਪਸ ਭਾਰਤ ਆ ਰਹੇ ਨੇ। ਦੱਸ ਦਈਏ ਕਿ ਜਦੋਂ ਪਹਿਲਗਾਮ ਹਮਲਾ ਹੁੰਦਾ ਹੈ ਤਾਂ ਲਗਭਗ ਇੱਕ ਸੌ ਚੌਂਹਠ ਟਰੱਕ, ਜੋ ਕਿ Dry Fruit ਦੇ ਇੱਕ ਸੌ ਚੌਂਹਠ ਟਰੱਕ ਜੋ ਕਿ ਅਫ਼ਗ਼ਾਨਿਸਤਾਨ ਤੋਂ ਭਾਰਤ ਆ ਰਹੇ ਸੀ, ਉਹ Pakistan ਫਸ ਜਾਂਦੇ ਨੇ, ਕਿਉਂਕਿ ਅਗਰ ਗੱਲ ਕੀਤੀ ਜਾਵੇ ਵਪਾਰ ਦੀ ਤਾਂ ਭਾਰਤ ਅਫ਼ਗ਼ਾਨਿਸਤਾਨ ਦਾ ਜਿਹੜਾ ਵਪਾਰ ਹੈ ਉਹ Pakistan ਦੇ ਰਸਤੇ ਦੇ ਰਾਹੀਂ ਹੀ ਹੁੰਦਾ ਹੈ ਔਰ Pakistan ਦੇ ਰਸਤੇ ਦੇ ਰਾਹੀਂ ਅਟਾਰੀ ਵਾਹਗਾ ਬਾਰਡਰ ਤੇ ਇਹ ਟਰੱਕ ਜਿਹੜੇ ਨੇ Dry Fruit ਦੇ ਭਰ ਕੇ ਵਾਪਸ ਆਉਂਦੇ ਨੇ, ਜਿਸ ਤੋਂ ਬਾਅਦ ਇਹ ਪਹਿਲਗਾਮ ਹਮਲੇ ਤੋਂ ਬਾਅਦ ਇਹ ਵਪਾਰ ਬੰਦ ਹੋ ਗਿਆ ਸੀ, ਸਥਿਤੀ ਤਣਾਅਪੂਰਨ ਹੋ ਗਈ ਸੀ। ਤਾਂ ਹੁਣ ਇੱਕ ਵਾਰ ਫੇਰ ਅਟਾਰੀ ਵਾਹਗਾ ਬਾਰਡਰ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਜੋ ਟਰੱਕ ਫਸੇ ਹੋਏ ਸੀ ਉਹ ਹੁਣ ਹੌਲੀ-ਹੌਲੀ ਅਟਾਰੀ ਵਾਹਗਾ ਬਾਰਡਰ ਤੇ ਆਣੇ ਸ਼ੁਰੂ ਹੋ ਗਏ ਨੇ। ਤੇ ਤਸਵੀਰਾਂ ਦਿਖਾ ਰਹੇ ਹਾਂ ਕਿਸ ਤਰ੍ਹਾਂ ਦੇਖੋ ਕਿ ਪੂਰੇ ਬੀਐਸਐਫ ਦੇ ਜਿਹੜੇ ਜਵਾਨ ਨੇ ਉਹ ਪੂਰੀ ਚੈਕਿੰਗ ਕਰ ਰਹੇ ਨੇ ਟਰੱਕਾਂ ਦੀ ਔਰ ਟਰੱਕ ਦੇ ਨੀਚੋਂ ਵੀ ਜਿਹੜੀ ਪੂਰੀ ਚੈਕਿੰਗ ਮਿਰਰ ਦੇ ਰਾਹੀਂ ਕੀਤੀ ਜਾ ਰਹੀ ਹੈ। ਪੂਰੀਆਂ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਵਪਾਰ ਜਿਹੜਾ ਬੰਦ ਹੋ ਚੁੱਕਿਆ ਸੀ ਉਹ ਦੁਬਾਰਾ ਸ਼ੁਰੂ ਹੋਣ ਦੀ ਜਿਹੜੀ ਸੰਭਾਵਨਾ ਜਤਾਈ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਵਪਾਰ ਫਿਲਹਾਲ ਹਜੇ ਸ਼ੁਰੂ ਨਹੀਂ ਹੋਇਆ, ਕਿਉਂਕਿ ਜੋ ਟਰੱਕ ਪਹਿਲਾਂ ਹੀ ਹਮਲੇ ਤੋਂ ਬਾਅਦ ਫਸ ਗਏ ਸੀ Pakistan ਦੇ ਰਸਤੇ, ਉਹਨਾਂ ਨੂੰ ਮਨਜ਼ੂਰੀ ਦਿੱਤੀ ਗਈ ਹੈ ਕਿ ਵਾਪਸ ਭੇਜਿਆ ਜਾਵੇ। ਬਹੁਤ ਸਾਰੇ ਵਪਾਰੀਆਂ ਦਾ ਜਿਹੜਾ ਸਮਾਨ ਸੀ, Dry Fruit ਸੀਗਾ, ਉਹ ਜਿਹੜਾ ਸੀ ਟਰੱਕਾਂ ਦੇ ਵਿੱਚ ਮਾਲ ਫਸਿਆ ਹੋਇਆ ਸੀ, ਜਿਸ ਤੋਂ ਬਾਅਦ ਹੁਣ ਇਹ ਮਨਜ਼ੂਰੀ ਮਿਲੀ ਹੈ ਕਿ ਜੋ ਟਰੱਕ ਰੁਕੇ ਹੋਏ ਨੇ ਉਹਨਾਂ ਨੂੰ ਵਾਪਸ ਭੇਜਿਆ ਜਾਵੇ। ਤਾਂ ਉਹ ਹੀ ਫਿਲਹਾਲ ਟਰੱਕ ਜਿਹੜੇ ਨੇ ਵਾਪਸ ਆ ਰਹੇ ਨੇ ਔਰ ਜਿਹੜਾ ਇਹ ਸਮਾਨ ਇਹ ਵਾਪਸ ਆ ਰਿਹਾ ਹੈ। ਤਾਂ ਆਈਸੀਪੀ ਦੀਆਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇੰਟੀਗ੍ਰੇਟਿਡ ਚੈੱਕ ਪੋਸਟ ਦੀਆਂ, ਜਿੱਥੇ ਟਰੱਕਾਂ ਦੀ ਚੈਕਿੰਗ ਪੂਰੀ ਤਰ੍ਹਾਂ ਕੀਤੀ ਜਾ ਰਹੀ ਹੈ ਔਰ ਟਰੱਕ ਜਿਹੜੇ ਨੇ ਉਹ ਵਾਪਸ ਆ ਰਹੇ ਨੇ। ਤਾਂ ਇਸ ਬਾਰੇ ਪੂਰੀ ਜਾਣਕਾਰੀ ਲਵਾਂਗੇ ਕਿ ਆਖਿਰ ਵਪਾਰ ਸ਼ੁਰੂ ਹੋਣ ਦੀ ਸੰਭਾਵਨਾ ਹੈ ਜਾਂ ਨਹੀਂ ਔਰ ਕਿਸ ਤਰ੍ਹਾਂ ਇਹ ਜਿਹੜੇ ਟਰੱਕ ਨੇ Dry Fruit ਦੇ ਕਿਸ ਤਰ੍ਹਾਂ ਵਾਪਸ ਭੇਜੇ ਜਾ ਰਹੇ ਨੇ, ਪੂਰੀ ਜਾਣਕਾਰੀ ਲਵਾਂਗੇ। ਮੇਰੇ ਨਾਲ Dry Fruit trader Anil Mehra sir ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਸਰ, ਕੀ ਜਾਣਕਾਰੀ ਮਿਲ ਰਹੀ ਹੈ ਜੋ ਕਿ ਭਾਰਤ ਅਫ਼ਗ਼ਾਨਿਸਤਾਨ ਦੇ ਵਿਚਾਲੇ ਵਪਾਰ ਸ਼ੁਰੂ ਹੋਇਆ ਹੈ ਜਾਂ ਨਹੀਂ?
ਮੈਂ ਤੁਹਾਡੇ ਚੈਨਲ ਦੇ ਥਰੂ ਕਹਿਣਾ ਚਾਹੁੰਦਾ ਹਾਂ ਕਿ ਵਪਾਰ ਜਿਹੜਾ ਨਾ ਉਹ ਕੋਈ ਨਵੇਂ ਨਹੀਂ ਚਾਲੂ ਕੀਤਾ ਗੌਰਮੈਂਟ ਨੇ, ਸਿਰਫ ਉਹੀ ਅਹ, ਮਤਲਬ ਗੱਡੀਆਂ ਆ ਰਹੀਆਂ ਜਿਹੜੀਆਂ ਗੱਡੀਆਂ ਔਨ the ਵੇ ਸੀ ਜਿਸਲੇ ਅਹ, ਚ- ਮਤਲਬ ਹੈ ਕਿ ਹਮਲਾ ਨਹੀਂ ਸੀ ਹੋਇਆ ਇੰਡੀਆ Pakistan ਦਾ, ਤੇ ਉਸ ਤੋਂ ਪਹਿਲੇ ਜਿਹੜੀ ਗੱਡੀਆਂ ਆਈਆਂ ਸੀ ਇੱਕ ਸੌ ਚੌਂਹਠ ਪੈਂਹਠ, ਉਹੀ ਅਪਰੂਵ ਹੋਈਆਂ ਦੋਨੇ ਪਾਸੇ ਵੱਲੋਂ, ਉਹੀ ਗੱਡੀਆਂ ਆਉਣੀਆਂ, ਉਸ ਤੋਂ ਇਲਾਵਾ ਕੋਈ ਮਾਲ ਨਹੀਂ ਆਉਣਾ।
ਹੂੰ
ਉਹ ਨਾ ਦੁਬਾਰਾ ਟ੍ਰੇਡ ਚਾਲੂ ਹੋਈ ਹੈ, ਉਹ ਨਾ ਆਪਾਂ ਕਰਨਾ ਚਾਹੁੰਦੇ ਹਾਂ।
ਹੂੰ
ਇਸ ਮਾਹੌਲ ਦੇ ਟ੍ਰੇਡ ਵਪਾਰੀ ਕੋਈ ਵੀ ਨਹੀਂ ਚਾਹੁੰਦਾ ਕਿ ਅਸੀਂ ਪਹਿਲੇ ਸਾਡਾ ਦੇਸ਼ ਹੈ, ਉਸ ਤੋਂ ਬਾਅਦ ਵਪਾਰ ਹੈ।
ਹੂੰ ਸਰ, ਇਹ ਜਿਹੜੇ ਟਰੱਕ ਸੀਗੇ ਇਹ Pakistan ਦੇ ਵਿੱਚ ਫਸੇ ਹੋਏ ਸੀ ਜਿਹੜੇ ਵਾਪਿਸ ਆ ਰਹੇ ਨੇ?
ਮੈਡਮ, ਇਸ ਤਰ੍ਹਾਂ ਹੈ, ਜਿਹੜੇ ਟਰੱਕ ਹੈ Pakistan ਦੀ ਟੈਰੀਟਰੀ 'ਚ ਹੈਗੇ ਸੀ, ਕਿਉਂਕਿ ਇੰਡੀਆ ਦਾ ਜਿਹੜਾ ਮਤਲਬ ਹੈ ਮੁਆਇਦਾ ਜਿਹੜਾ ਹੈ ਨਾ ਅਫ਼ਗ਼ਾਨਿਸਤਾਨ Pakistan ਦਾ ਸਿਰਫ ਇੱਕ ਟ੍ਰਾਂਜ਼ਿਟ ਦਾ ਹੈਗਾ, ਸਿਰਫ Pakistan ਜਿਹੜਾ ਰਸਤਾ ਦਿੰਦਾ ਹੈ ਇੰਡੀਆ ਨੂੰ, ਇੰਡੀਆ ਵਾਸਤੇ ਅਫ਼ਗ਼ਾਨਿਸਤਾਨ ਦੇ ਮਾਲ ਦਾ, ਹੋਰ ਉਹਦਾ ਕੋਈ ਪਾਰਟ ਨਹੀਂ ਹੈਗਾ Pakistan ਦਾ।
ਹੂੰ
ਇਹ ਸਿਰਫ ਰਸਤੇ ਵਾਸਤੇ ਉਹਨਾਂ ਨੇ ਉਹਨੂੰ ਕਿਹਾ ਵਾ ਕਿ ਰਿਕੁਐਸਟ ਕੀਤੀ ਹੈ ਅਫ਼ਗ਼ਾਨਿਸਤਾਨ ਵਾਲਿਆਂ ਨੇ ਕਿ ਜਿਹੜੇ ਮਾਲ ਸਾਡੇ ਰਸਤੇ 'ਚ ਹੈਗੇ ਆ ਉਹ ਤੁਸੀਂ ਕਮ ਸੇ ਕਮ ਦਿਓ ਸਾਨੂੰ।
ਹੂੰ
ਔਰ ਇਸੇ ਕਰਕੇ ਸਾਡੀ ਇੰਡੀਅਨ ਗੌਰਮੈਂਟ ਨੇ ਵੀ ਪੂਰਾ ਕੋਆਪਰੇਟ ਕੀਤਾ ਔਰ ਜਿਹੜੇ ਮਾਲ ਔਨ the ਵੇ ਸੀ, ਜਿਹੜੇ ਖੜੇ ਸੀ ਪਹਿਲੇ ਦੇ, ਉਹੀ ਆ ਰਹੇ ਆ, ਉਸ ਤੋਂ ਇਲਾਵਾ ਕੋਈ ਮਾਲ ਨਹੀਂ ਆਇਆ।
ਹੂੰ ਹੂੰ ਕਿੰਨੇ ਟੋਟਲ ਟਰੱਕ ਆ ਰਹੇ ਨੇ ਸਰ?
ਇੱਕ ਸੌ ਚੌਂਹਠ, ਇੱਕ ਸੌ ਚੌਂਹਠ ਟਰੱਕ ਆ ਰਹੇ।
ਤੇ ਸਰ, ਇਸ ਤੋਂ ਅੱਗੇ ਹੁਣ ਜਿਹੜਾ ਵਪਾਰ ਹੈ ਉਹ ਸ਼ੁਰੂ ਹੋਵੇਗਾ ਜਾਂ ਨਹੀਂ, ਜਾਂ ਤੁਹਾਡੇ ਵੱਲੋਂ ਹੀ ਜਾਂ ਵਪਾਰੀਆਂ ਦੇ ਵੱਲੋਂ ਇਹ ਵਪਾਰ ਸ਼ੁਰੂ ਕੀਤਾ ਜਾਵੇਗਾ ਜਾਂ ਨਹੀਂ, ਅਗਰ ਅਫ਼ਗ਼ਾਨਿਸਤਾਨ ਕਹਿੰਦਾ ਹੈ ਕਿ ਸ਼ੁਰੂ ਕਰ ਲਓ?
ਮੈਡਮ, ਇਸ ਤਰ੍ਹਾਂ ਕਿ ਜਿਹੜਾ ਅਫ਼ਗ਼ਾਨਿਸਤਾਨ ਨਾਲ ਸਾਡਾ ਕੋਈ ਡਿਸਪਿਊਟ ਨਹੀਂ ਹੈਗਾ ਔਰ ਅਫ਼ਗ਼ਾਨਿਸਤਾਨ ਦਾ ਸਾਨੂੰ ਹਰ ਬੰਦਾ ਚਾਹੁੰਦਾ ਕਿ ਅਫ਼ਗ਼ਾਨਿਸਤਾਨ ਦਾ ਕੰਮ ਚਾਲੂ ਹੋਵੇ।
ਹੂੰ ਜੀ
ਔਰ ਬਿਲਕੁਲ ਕਿਉਂਕਿ Pakistan ਦਾ ਸਾਡਾ ਕੰਮ ਉਸ ਤੋਂ ਵੇਲੇ ਦਾ ਬੰਦ ਹੋਇਆ ਜਦੋਂ ਦਾ ਪੁਲਵਾਮਾ ਅਟੈਕ ਹੋਇਆ ਸੀ, ਨਾ ਹੀ Pakistan ਦਾ ਕਰਨਾ ਚਾਹੁੰਦੇ ਹਾਂ।
ਜੀ ਜੀ ਹੂੰ
ਸਾਰੇ ਵਪਾਰੀ ਚਾਹੁੰਦੇ ਆ ਕਿ ਅਫ਼ਗ਼ਾਨਿਸਤਾਨ ਦੀ ਜਿਹੜੀ ਟ੍ਰੇਡ ਆ ਖੁੱਲ੍ਹੀ ਰਹੇ ਔਰ ਉਹਦੇ ਵਾਸਤੇ ਜਿਹੜਾ ਰਸਤਾ ਇਹੋ ਸੂਟ ਕਰਦਾ, ਕਿਉਂਕਿ ਪੈਰੀਸ਼ੇਬਲ ਆਈਟਮ ਹੈ, ਜ਼ਿਆਦਾ ਦੇਰ ਨਹੀਂ ਰੁਕ ਸਕਦੀ, ਗਰਮੀ ਹੁੰਦੀ ਕਰਕੇ ਖਰਾਬ ਹੁੰਦੀ ਹੈ।
ਹੂੰ ਹੂੰ ਹੂੰ
ਔਰ ਇਸ ਕਰਕੇ ਅਸੀਂ ਚਾਹੁੰਦੇ ਹਾਂ ਗੌਰਮੈਂਟ ਅੱਗੇ ਕੋਈ ਜਿਹੜਾ ਅਹ ਜਿਹੜਾ ਚੱਲ ਰਿਹਾ ਰੂਟ ਚੱਲ ਰਿਹਾ ਰੂਟ ਨੂੰ ਦੁਬਾਰਾ ਰੀਕਨਸੀਡਰ ਕੀਤਾ ਜਾਵੇ ਔਰ ਅਫ਼ਗ਼ਾਨਿਸਤਾਨ ਦੀ ਟ੍ਰੇਡ ਨੂੰ ਡਿਸਟਰਬ ਨਾ ਕੀਤਾ ਜਾਵੇ।
ਹੂੰ ਹੂੰ
ਅਫ਼ਗ਼ਾਨਿਸਤਾਨ ਦੀ ਟ੍ਰੇਡ ਐਸੀ ਐਜ਼ it is ਚੱਲਦੀ ਰਹੇ ਜਿਸ ਤਰ੍ਹਾਂ ਚੱਲਦੀ ਪਈ ਹੈ।
ਹੂੰ ਸਰ, ਕਿਹੜਾ ਕਿਹੜਾ ਮਾਲ ਸੀਗਾ ਜਿਹੜਾ ਅਫ਼ਗ਼ਾਨਿਸਤਾਨ ਤੋਂ ਆਉਂਦਾ ਸੀਗਾ?
ਜਿਹੜਾ ਮੇਨ Dry Fruit ਹੈ ਸਾਰਾ ਅਫ਼ਗ਼ਾਨਿਸਤਾਨ ਦਾ ਹੀ ਹੈ ਜੀ। ਸਿਰਫ ਤੁਸੀਂ ਤਾਂ ਘਰਾਂ 'ਚ ਯੂਜ਼ ਕਰਦੇ ਆ, ਪਸ਼ੋਰੀ ਗਿਰੀ ਹੋ ਗਈ, ਕਾਲੀ ਦਰਾਖ ਹੋ ਗਈ, ਅੰਜੀਰ ਹੋ ਗਈ, ਔਰ ਉਸ ਤੋਂ ਇਲਾਵਾ ਕੁਛ ਆਲੂ ਬੁਖਾਰਾ ਹੋ ਗਿਆ, ਜਿਹੜੇ ਮੇਨ ਜਿਹੜੀ ਹਰਬਸ ਆਉਂਦੀਆਂ, ਪਲੱਠੀ ਆਉਂਦੀ ਆ, ਹੋਰ ਤਰ੍ਹਾਂ ਦੇ ਕਈਆਂ ਦਵਾਈਆਂ ਦਾ ਸਮਾਨ ਆਉਂਦੇ, ਸਾਰੇ ਅਫ਼ਗ਼ਾਨਿਸਤਾਨ ਦੀ ਕ੍ਰੌਪ ਹੈ ਔਰ ਅਫ਼ਗ਼ਾਨਿਸਤਾਨ ਦਾ ਮਾਲ ਹੀ ਹੈ।
ਹੂੰ ਤਾਂ ਗੱਲਬਾਤ ਕੀਤੀ ਜਿਸ ਦੇ ਵਿੱਚ ਅਨਿਲ ਮਹਿਰਾ ਸਰ ਦਾ ਕਹਿਣਾ ਸੀ ਕਿ ਇਹ ਵਪਾਰ ਜਿਹੜਾ ਹੈ ਫਿਲਹਾਲ ਹਜੇ ਸ਼ੁਰੂ ਨਹੀਂ ਹੋਇਆ, ਲੇਕਿਨ ਦੋਵਾਂ ਯਾਨੀ ਕਿ ਅਫ਼ਗ਼ਾਨਿਸਤਾਨ ਗਵਰਨਮੈਂਟ ਦੀ ਗੱਲ ਕੀਤੀ ਜਾਵੇ ਤੇ ਇੰਡੀਆ ਗਵਰਨਮੈਂਟ ਦੀ ਗੱਲ ਕੀਤੀ ਜਾਵੇ ਤਾਂ ਰਿਕੁਐਸਟ ਕੀਤੀ ਗਈ ਹੈ ਕਿ ਵਪਾਰ ਜਿਹੜਾ ਹੈ ਦੁਬਾਰਾ ਸ਼ੁਰੂ ਕੀਤਾ ਜਾਵੇ, ਕਿਉਂਕਿ ਅਗਰ ਦੇਖਿਆ ਜਾਵੇ ਤਾਂ Pakistan ਨਾਲ ਦੁਸ਼ਮਣੀ ਜ਼ਰੂਰ ਜਤਾਈ ਜਾ ਰਹੀ ਹੈ, ਲੇਕਿਨ ਅਫ਼ਗ਼ਾਨਿਸਤਾਨ ਦੇ ਨਾਲ ਕੋਈ ਦੁਸ਼ਮਣੀ ਨਹੀਂ ਹੈ। ਔਰ ਦੱਸ ਦਈਏ ਕਿ ਜਿਹੜਾ ਵਪਾਰ ਸੀਗਾ ਉਹ Pakistan ਦੇ ਰਸਤੇ ਦੇ ਰਾਹੀਂ ਹੀ ਹੁੰਦਾ ਸੀ। ਜੋ Dry Fruit ਹੈ ਸਾਰਾ ਅਫ਼ਗ਼ਾਨਿਸਤਾਨ ਤੋਂ ਭਾਰਤ ਮੰਗਵਾਇਆ ਜਾਂਦਾ ਸੀ, ਉਸ ਦਾ ਰਸਤਾ ਜਿਹੜਾ ਸੀ ਉਹ Pakistan ਤੋਂ ਹੋ ਕੇ ਹੀ ਆਉਂਦਾ ਸੀ। ਔਰ ਪਹਿਲਗਾਮ ਹਮਲੇ ਤੋਂ ਬਾਅਦ ਜੋ ਮਾਹੌਲ ਤਣਾਅਪੂਰਨ ਬਣਿਆ ਹੋਇਆ ਸੀ, ਤਾਂ ਜਿਸ ਤੋਂ ਬਾਅਦ ਇਹ ਸਾਰੇ ਵਪਾਰ ਬੰਦ ਕਰ ਦਿੱਤੇ ਗਏ ਸੀ। ਤਾਂ ਕੁਝ ਕੁ ਟਰੱਕ ਯਾਨੀ ਕਿ ਲਗਭਗ ਅਗਰ ਗੱਲ ਕੀਤੀ ਜਾਵੇ ਤਾਂ ਇੱਕ ਸੌ ਚੌਂਹਠ ਟਰੱਕ ਜਿਹੜੇ ਸੀ ਉਹ Pakistan ਦੇ ਰਸਤੇ ਦੇ ਵਿੱਚ ਹੀ ਫਸ ਚੁੱਕੇ ਸਨ, ਜਿਨ੍ਹਾਂ ਨੂੰ ਹੁਣ ਮਨਜ਼ੂਰੀ ਮਿਲ ਗਈ ਹੈ ਤੇ ਇਹ ਟਰੱਕ ਜਿਹੜੇ ਨੇ ਵਾਪਸ ਭਾਰਤ ਭੇਜੇ ਜਾ ਰਹੇ ਨੇ। ਔਰ ਦੱਸ ਦਈਏ ਕਿ ਅਗਰ Pakistan ਨਾਲ ਭਾਰਤ ਦੇ ਵਪਾਰ ਦੀ ਗੱਲ ਕੀਤੀ ਜਾਵੇ ਤਾਂ ਪੁਲਵਾਮਾ ਅਟੈਕ ਤੋਂ ਬਾਅਦ ਜਿਹੜਾ Pakistan ਨਾਲ ਭਾਰਤ ਦਾ ਵਪਾਰ ਉਹ ਪੂਰੀ ਤਰ੍ਹਾਂ ਬੰਦ ਹੋ ਚੁੱਕਿਆ ਤੇ ਇਸ ਤੋਂ ਬਾਅਦ ਕੋਈ ਵੀ ਵਪਾਰ ਜਿਹੜਾ ਉਹ ਸ਼ੁਰੂ ਨਹੀਂ ਸੀ ਹੋਇਆ। ਫਿਲਹਾਲ ਅਫ਼ਗ਼ਾਨਿਸਤਾਨ ਨਾਲ ਜਿਹੜਾ ਅਫ- ਅ, ਵਪਾਰ ਸੀਗਾ ਉਹ ਭਾਰਤ ਦਾ ਚੱਲ ਰਿਹਾ ਸੀ, ਤਾਂ ਹੁਣ ਵੀ ਕਿਤੇ ਨਾ ਕਿਤੇ ਉਮੀਦਾਂ ਜਿਹੜੀਆਂ ਨੇ ਵਪਾਰੀਆਂ ਨੂੰ ਹੈ ਕਿ ਬਹੁਤ ਜਲਦ ਇਹ ਵਪਾਰ ਸ਼ੁਰੂ ਹੋ ਜਾਏਗਾ। ਲੇਕਿਨ ਫਿਲਹਾਲ ਦੀ ਘੜੀ ਦੱਸ ਦਈਏ ਤਾਂ Pakistan ਦੇ ਵਿੱਚ ਜੋ ਫਸੇ ਟਰੱਕ ਸੀ ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ ਹੈ। ਫਿਲਹਾਲ ਜਿਹੜਾ ਵਪਾਰ ਹੈ ਉਹ ਸ਼ੁਰੂ ਨਹੀਂ ਹੋਇਆ, ਲੇਕਿਨ ਉਮੀਦਾਂ ਜਿਹੜੀਆਂ ਨੇ ਉਹ ਜਤਾਈਆਂ ਜਾ ਰਹੀਆਂ ਨੇ ਕਿ ਬਹੁਤ ਹੀ ਜਲਦ ਵਪਾਰ, Dry Fruit ਦਾ ਵਪਾਰ ਸ਼ੁਰੂ ਹੋਣ ਦੀ ਸੰਭਾਵਨਾ ਹੈ।